ਵਿਆਹ ਵਾਲੀਆਂ ਕਨਾਤਾਂ ਵਿਆਹ ਦੇ ਲੱਡੂ ਤੇ ਚਾਵਾ ਨਾਲ ਬਣਾਈ ਨੂੰ ਦੀ ਵਰੀ ਸਭ ਤਰੇ ਤਰਾਈ ਰਹਿ ਗਈ ਕਿਉਂਕਿ ਵਿਚੋਲਣ ਧੋਖੇबाज ਨਿਕਲੀ ਜੋ ਹਜ਼ਾਰਾਂ ਰੁਪਏ ਵੀ ਲੈ ਗਈ ਲੇਕਿਨ ਵਿਆਹ ਵੀ ਸਿਰੇ ਨਹੀਂ ਚੜਿਆ ਕਟਨਾ ਮੁਖਸਰ ਸਾਹਿਬ ਦੇ ਪਿੰਡ ਵੜਿੰਗ ਦੀ ਹੈ ਜਿੱਥੇ ਇੱਕ ਵਿਆਹ ਵਾਲੇ ਮੁੰਡੇ ਦੇ ਨਾਲ ਵੱਡਾ ਧੋਖਾ ਹੋਇਆ ਪਿੰਡ ਵੜੇਂਗਦੇ ਰਹਿਣ ਵਾਲੇ ਗਰੀਬ ਪਰਿਵਾਰ ਦੇ ਨਾਲ ਪਿੰਡ ਦੀ ਹੀ ਮਹਿਲਾ ਵਿਚੋਲਨ ਨੇ ਠੱਗੀ ਮਾਰੀ ਹੈ ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਵਿਚੋਲਨ ਦੇ ਵੱਲੋਂ ਰਿਸ਼ਤਾ ਕਰਵਾਉਣ ਦੇ 50000 ਰੁਪਏ ਲਈ ਗਏ ਸਨ ਵਿਚੋਲਨ ਦੇ ਵੱਲੋਂ ਨਾ ਤਾਂ ਲੜਕੀ ਵਿਖਾਈ ਗਈ ਤੇ ਨਾ ਹੀ ਬਰਾਤ ਲਜਾਣ ਵਾਲੀ ਜਗ੍ਹਾ ਦੱਸੀ ਗਈ ਲੇਕਿਨ ਵਿਚੋਲਨ ਤੇ ਵਿਸ਼ਵਾਸ ਕਰਦਿਆਂ ਗੱਲਬਾਤ ਅੱਗੇ ਵਧੀ 4 ਜਨਵਰੀ ਬਰਾਤ ਤੇ ਵਿਆਹ ਦਾ ਦਿਨ ਫਿਕਸ ਹੋਇਆ ਬਰਾਤ ਤੋਂ ਪਹਿਲਾਂ ਰਾਤ ਜੰਮ ਕੇ DJ ਪਾਰਟੀ ਵੀ ਹੋਈ ਲੇਕਿਨ ਜਦੋਂ ਬਰਾਤ ਜਾਣ ਦਾ ਸਮਾਂ ਆਇਆ ਤਾਂ ਵਿਚੋਲਨ ਫਰਾਰ ਹੋ ਗਈ ਵਿਆਹ ਵਾਲੇ ਮੁੰਡੇ ਦੇ ਚਾਹ ਤਰੇ ਤਰਾਏ ਰਹਿ ਗਈ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ 2 ਤੋਂ 3 ਲੱਖ ਰੁਪਏ ਦਾ ਖਰਚਾ ਕਰ ਬੈਠੇ ਨੇ ਲੇਕਿਨ ਜਾਂਚ ਲਈ ਆਈਆਂ ਗੱਡੀਆਂ ਨੂੰ ਵੀ ਵਾਪਸ ਖਾਲੀ ਮੋੜਨਾ ਪਿਆ ਦੁਖੀ ਪਰਿਵਾਰ ਨੇ ਪੁਲਿਸ ਨੂੰ ਸ਼ਿਕਾਇਤ ਕਰਕੇ ਇਨਸਾਫ ਦੀ ਮੰਗ ਕੀਤੀ ਹੈ ਕੀ ਮਾਮਲਾ ਕੀ ਹੈਗਾ ਪੂਰਾ ਘਟਨਾ ਕੀ ਹੈ ਮਾਵਲਾ ਕੀ ਆਈ ਇਹਨੇ ਪਹਿਲਾ ਰਿਸ਼ਤਾ ਕਰਾਇਆ ਸੀਗਾ ਰਿਸ਼ਤਾ ਕਰਾਇਆ ਨਹੀਂ ਤੇ ਇਹਨੇ ਆਪਣਾ 10000 ਰੁਪਏ ਲਵਾਤਾ ਇਹਨੇ ਆਪ ਲੈ ਲਿਆ ਠੀਕ ਹੈ 10000 ਰੁਪਏ ਲੈ ਕੇ ਮੈਨੂੰ ਆਦੀ ਵੀ ਕੋਈ ਚੱਕਰ ਨਹੀਂਗਾ ਵੀ ਕੁੜੀ ਦਾ ਮਾਂ ਪਿਓ ਹੈ ਨਹੀਂਗਾ ਤੇ ਮਾਂ ਹੈਗੀ ਐ ਠੀਕ ਐ ਤੇ ਆਦੀ ਇਹ ਵੀ ਮੈਂ ਆਪੇ ਸਖਣ ਪਾਉਂਗੀ ਸਾਰਾ ਕੁਝ ਮੈਂ ਆਪੇ ਕਰੂੰਗੀ ਕੋਈ ਟੈਨਸ਼ਨ ਨਹੀਂਗੀ ਆ ਵੇਲੋਂ 5000 ਰੁਪਿਆ ਲੈ ਗਈ ਆ ਸਬਜ਼ੀਆਂ ਪੰਜਾ ਸਾਰਾ ਕੁ ਉਹ ਪਿਆ ਤੇ ਆ ਟੈਂਟਰ ਲੱਗਿਆ ਪਿਆ ਇਹਦਾ ਖਰਚਾ ਵੇਲੋਂ ਡੀ ਆਲਾ ਦੇ ਖਰਚੇ ਵੇਲੋਂ ਕਿ ਇਨ ਕਿਹ ਕੀ ਸਮੋਸੇ ਤੋਂ ਬਾਅਦ ਰਾਤ ਨੂੰ ਜਦੋਂ ਬਰਾਤ ਲੈ ਕੇ ਜਾਣਾ ਬਰਾਤ ਲੈ ਕੇ ਜਾਣਾ ਸੀ ਆਦੀ 10000 ਰੁਪਿਆ ਹੋਰ ਦੇ ਮੈਨੂੰ ਇਰ ਉਸ ਤੋਂ ਬਾਅਦ ਕੀ ਕੀ ਤਬਰਤ ਜੋ 10000 ਰੁਪਏ ਦਿੱਤਾ ਤੁਸੀਂ 10000 ਰੁਪਏ ਦਿੱਤਾ ਸੀ ਅਸੀਂ ਇਹਨੂੰ 2:3 ਵਜੇ ਤੱਕ ਡਿੱਕਿਆ ਨਹੀਂ ਆਈ ਕਿ ਮੈਂ ਕਿਹਾ ਬਰਾਤਾਂ ਨੂੰ ਕੰਨੀਆਂ ਦਾ ਮੋੜਨ ਵਾਲੀਆਂ ਹੈ ਤੇ ਸਾਡੀ ਬਰਾਤ ਕਿਉਂ ਨਹੀਂ ਜਾਂਦੀ ਕਿ ਵੀ ਤੇ ਇਹਨੇ ਫੋਨ ਬੰਦ ਕਰ ਲਿਆ ਹੁਣ ਬੰਦ ਕਰ ਲਿਆ ਤੇ ਉਸ ਤੋਂ ਬਾਅਦ ਇਹ 9 ਸੀ ਪਸ ਸੀਗਾ ਉਹ ਇੱਥੋਂ ਭੱਜ ਗਈ ਇੱਕ ਬੰਦਾ ਅਗਿਆਤੂਨੀ ਰੱਖਿਆ ਨਹੀਂ ਕੀ ਕੀ ਇਹਨਾਂ ਨੇ ਕਿਹਾ ਕਿ ਤੁਹਾਨੂੰ ਬਰਾਤ ਜਾਨ ਜਦੋਂ ਲੈ ਕੇ ਜਾਣੀ ਸੀ ਉਸ ਤੋਂ ਬਾਅਦ ਕੀ ਇਹਨਾਂ ਨੇ ਕਿਹਾ ਤੁਹਾਨੂੰ ਇਹ ਆਂਦੀ ਵੀ ਜਾ ਕੇ ਮੈਂ ਤੁਹਾਨੂੰ ਦੱਸਦੀ ਮੈਂ ਤਿਆਰੀ ਕਰਾਉਣੀ ਹੈ ਜੀ ਉੱਥੇ ਜਾ ਕੇ ਤਾਂ 10000 ਰੁਪਏ ਲੱਗੇ ਓਕੇ ਉਸ ਤੋਂ ਬਾਅਦ ਕੀ ਤੁਹਾਨੂੰ ਇਹਨਾਂ ਨੇ ਕਿਹਾ ਵੀ ਮੈਸੇਜ ਕੀ ਦਿੱਤਾ ਤੁਹਾਨੂੰ ਵੀ ਬਰਾਤ ਆਊਗੀ ਲੈ ਕੇ ਆਓ ਜੀ ਇਹ ਆਂਦੀ ਵੀ ਪਹਿਲਾਂ ਤਾਂ ਆਂਦੀ ਸੀ ਵੀ ਕੁੜੀ ਭੱਜ ਗਈ ਫੇਰ ਆਂਦੀ ਮਰਗੂਗੀ ਮੰਗ ਕੀ ਕਰਦੇ ਮਾਂ ਕੀ ਕਰਦੇ ਸਾਡੇ ਮੁਤਾਬਿਕ ਵੇਖ ਲਓ ਤੁਸੀਂ ਵੀ ਗਰੀਬੀ ਦਾਵਾ ਹੈ ਰੁਪਇਆ 3-4 ਲੱਖ ਰੁਪਇਆ ਲਾਈ ਬੈਠਾ ਮੈਂ ਸਾਨੂੰ ਸਾਹ ਜਾਈਦਾ ਜੀ ਇਹ ਜੀ ਦਾ ਇਹ ਆਂਦੇ ਜੀ ਥੋੜਾ ਸਗਣ ਪਾਨੀ ਮੈਂ ਨੇ ਆਪ ਹੀ ਪਾਇਾਂ ਦੀ ਕੁੜੀ ਦੇ ਪਿਓ ਆਣੇਗਾ ਜੀ ਠੀਕ ਹੈ ਜੀ ਅਸੀਂ ਇਹ ਆਂਦੀ ਮੇਰੀ ਜ਼ਿੰਮੇਵਾਰੀ ਹੈ ਠੀਕ ਹੈ ਅਸੀਂ ਅਖਾ ਚਲੋ ਜੀ ਠੀਕ ਹੈ ਪਣ ਦਾ ਮਸਲਾ ਅਸੀਂ ਜ਼ਿੰਮੇਵਾਰੀ ਇਹ ਆਂਦੀ ਮੇਰੀ ਜ਼ਿੰਮੇਵਾਰੀ ਹੈ ਅਸੀਂ ਚੱਲ ਠੀਕ ਹੈ ਜੀ ਇਹਨੇ ਸਗਣ ਪਾਤਾ ਮੈਨੂੰ ਮੈਨੂੰ ਆਂਦੀ ਚਾਰ ਤਰੀਕ ਦੀ ਤੇਰੀ ਬਰਾਤਾ ਠੀਕ ਹੈ 20 ਪੋ ਦਾ ਆਨੰਦ ਤੇ ਵਾਦੂਈ ਮੈਂ ਜੀ ਠੀਕ ਹੈ ਜੀ ਇਹਨੇ ਮੁੜ ਕੇ ਆਈ ਫੋਨ ਲਾਇਗੇ ਤੜਕੇ ਆਂਦੀ ਵੀ ਮੈਂ 10000 ਰੁਪਿਆ ਲੈ ਕੇ ਜਾਊਂਗੀ ਠੀਕ ਆ 10000 ਰੁਪਿਆ ਦੇਦਾ 8 ਵਜੇ ਦੇ ਨੂੰ ਕਹਿੰਦੀ ਮੈਂ ਜਾਣੀ ਕੁੜੀ ਵਾਲਿਆਂ ਦੀ ਆ ਕੇ ਤਿਆਰੀ ਕਰਾਉਣੀ ਆ ਜਾ ਕੇ ਇਹਨੇ ਆਈਫੋਨ ਲਾਇਆ ਆਂਦੀ ਵੀ 2:30 ਵਜੇ ਤੁਸੀਂ ਤੋਰੋ ਜੇ ਬਰਾਤ 2:30 ਵਜੇ ਫੋਨ ਲਾਇਆ ਉਸ ਤੋਂ ਬਾਅਦ ਇਹਨੇ ਫੋਨ ਨਹੀਂ ਚੱਕਿਆਗਾ ਕਰਿਆ ਕਿ ਆਂਦੀ ਕਿ ਕੁੜੀ ਭੱਜ ਗਈ ਮੁੜ ਕੇ ਅਸੀਂ ਕਹ ਫੇਰ ਇੱਕ ਵਾਰੀ ਪੁੱਛ ਲਾ ਆਂਦੀ ਕੁੜੀ ਦਾ ਭਰਾ ਮਰ ਗਿਆ ਜੀ ਹਾਂ ਅਸੀਂ ਮਜ਼ਦੂਰੀ ਕਰਨ ਵਾਲੇ ਮੇਰਾ ਪਿਆ ਉਹ ਵੀ ਮਜ਼ਦੂਰੀ ਕਰਦਾ ਮੈਂ ਵੀ ਕਰਦਾ ਆਂ ਅਸੀਂ ਗਰੀਬ ਬੰਦੇ ਆ ਜੀ 3.5 ਤੋਂ 4 ਲੱਖ ਰੁਪਏ ਖਰਚ ਆਇਆ ਸਾਨੂੰ ਇਹ ਗੱਲ ਤੁਹਾਨੂੰ ਸਾਫ਼ ਦੱਸਤਾ ਹੈ ਵੀ ਇਹਨੇ ਕਿੰਨੇ ਪੈਸੇ ਲਈ ਸੀ ਤੁਹਾਡੇ ਕੋਲ ਇਹਨੇ ਸਾਢੇ 50000 ਰੁਪਏ ਲਿਆ ਸੀ ਤੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਤੁਸੀਂ ਹਾਂਜੀ ਇਹ ਰਿਸ਼ਤੇਦਾਰਾ ਵੀਰ ਜੀ ਇਹ ਮੇਰੇ ਸਾਲਾ ਸਬੂ ਮੇਰੇ ਮਾਮਾ ਜੀ ਆ ਤੇ ਇਹਨਾਂ ਨੇ ਵੀਰ ਜੀ ਇੱਥੇ ਆਪਣਾ ਵਿਚੋਲਣੇ ਇਹਨਾਂ ਨੂੰ ਧੋਖਾ ਧੜੀ ਕੀਤੀ ਵਿਚੋਲਣੇ ਪੂਰੀ 420 ਕੀਤੀ ਜੀ ਇਹਨਾਂ ਨਾਲ ਪੈਸਾ ਇਹਨਾਂ ਤੋਂ 50000 ਰੁਪਏ ਪਹਿਲਾਂ ਲੈ ਚੁੱਕੀ ਹੈ ਫਿਰ ਇਹਨਾਂ ਨੂੰ ਉਹਨਾਂ ਨੇ ਕਿਹਾ ਸੀ ਵੀ 4 ਤਰੀਕ ਨੂੰ ਅਸੀਂ ਤੁਹਾਡੀ ਬਰਾਤ ਲੈ ਕੇ ਜਾਵਾਂਗੇ ਉਹ 10000 ਰੁਪਏ ਫੇਰ ਲੈ ਕੇ ਉਥੋਂ ਕੁੜੀ ਵਾਲਿਆਂ ਦੇ ਘਰ ਗਈ ਕਹਿੰਦੀ ਮੈਂ ਕੁੜੀ ਵਾਲੇ ਦੀ ਤਿਆਰੀ ਕਰਵਾਉਣੀ ਆ ਅਸੀਂ ਉਸ ਤੋਂ ਬਾਅਦ ਉਹਨੂੰ ਜੀ 2-4 ਘੰਟੇ ਫੋਨ ਟਰਾਈ ਕੀਤਾ ਪਰ ਉਹਨੇ ਸਾਡਾ ਫੋਨ ਨਹੀਂ ਚੁੱਕਿਆ ਤੇ ਫਿਰ ਉਹ ਆ ਕੇ ਜੀ ਕਰਿਆ ਕਿ ਆਪਦੇ ਉਹਨੇ ਇਹ ਗੱਲ ਆਖੀ ਜੀ ਉਹਨਾਂ ਦੀ ਕੁੜੀ ਭੱਜ ਗਈ ਹੈ ਸਾਡੇ ਘਰ ਨਹੀਂ ਆਈ ਅਜੇ ਕਰਿਆ ਆਪਦੇ ਆ ਕੇ ਕਹਿੰਦੀ ਉਹਨਾਂ ਦੀ ਕੁੜੀ ਭੱਜ ਗਈ ਆ ਅਸੀਂ ਫਿਰ ਜਾ ਕੇ ਉਹਨੂੰ ਪੁੱਛਿਆ ਵੀ ਤੁਸੀਂ ਐਦਾਂ ਨਾ ਕਰੋ ਤੁਸੀਂ ਸਾਡੀ ਬੇਇੱਜ਼ਤੀ ਕਰਵਾ ਰਹੇ ਆ ਪਿੰਡ ਦੇ ਵਿੱਚ ਵੀ ਸਾਡਾ ਕੋਈ ਹੱਲ ਕਰੋ ਤੇ ਫਿਰ ਕਹਿੰਦੀ ਮੈਂ ਚੱਲ ਕੋਈ ਨਾ ਕਿਸੇ ਪਾਸੇ ਹੋਰ ਟਰਾਈ ਕਰਦੀ ਆ ਟਰਾਈ ਟ੍ਰਾਈ ਕੀ ਕਰਨੀ ਸੀ ਸਿਰਫ ਉਹਨਾਂ ਨੇ ਸਾਡੇ ਨਾਲ ਧੋਖਾ ਕੀਤਾ ਧੋਖਾਧੜੀ ਵਿੱਚੋਂ ਸਾਡੇ ਤੋਂ 50000 ਰੁਪਏ ਵੀ ਲੈ ਗਈ ਹੈ ਸਾਡਾ ਜਿਹੜਾ ਖਰਚਾ ਵੀਰ ਜੀ ਇਹ ਹੁਣ ਵੇਖ ਲੋ ਵੀ 3-4 ਲੱਖ ਰੁਪਏ ਦੇ ਨੇੜੇ ਅਸੀਂ ਖਰਚਾ ਕਰ ਬੈਠੇ ਆਂ ਇਦੋਂ ਪਹਿਲਾਂ ਤੇ ਇਹ ਗਰੀਬ ਬੰਦਾ ਸਿਰ ਹੀ ਲਾਦਾ ਵਿਚਾਰਾ ਇਹਦੀ ਮਦਦ ਸਾਨੂੰ ਸਾਨੂੰ ਇਨਸਾਫ ਚਾਹੀਦਾ ਇਹਦੀ ਮਦਦ ਕੀਤੀ ਜਾਵੇ ਪੂਰੀ ਡਟ ਕੇ